아이 ਇੱਕ ਹੰਸਾਲੀ ਹੁੰਦੀ ਸੀ ਉਹ ਸਾਧ ਸੰਗਤ ਤੁਸੀਂ ਹੈਰਾਨ ਹੋਵੋਗੇ ਸੇਵਾ ਕਰਨ ਤਾਂ ਨਹੀਂ ਸੀ ਹੁੰਦੀ ਉਹਨੂੰ ਕੋਈ ਮੋਤ ਤਕੜੇ ਜੀਵਨ ਹਾਰਨੇ ਉਹ ਮਾਈਆਂ ਨੇ ਨਾਲ ਲਿਆਉਣਾ ਕਿਉਂਕਿ ਉਹ ਉਹਨਾਂ ਦੇ ਘਰ ਨੋ ਉੱਪਰ ਲੱਗੀ ਹੋਈ ਸੀ ਤਾਂ ਬਹੁਤ ਗਰੀਬ ਘਰੋਂ ਉਹਨੇ ਉਹਨਾਂ ਦੇ ਭਾਂਡੇ ਵਰਤਨ ਮਾਂਜਣੇ ਘਰ ਵਿੱਚ ਝਾੜੂ ਪੋਚਾ ਕਰਨਾ ਕੱਪੜੇ ਧੋਣੇ ਤਾਂ ਫਿਰ ਉਹ ਸਰਦਾਰਨੀਆਂ ਨੇ ਉਹ ਨੌਕਰਾਨੀ ਨੂੰ ਨਾਲ ਲੈ ਆਣਾ ਕਿਹਾ ਐਤਵਾਰ ਅਸੀਂ ਹੰਸਾਲੀ ਜਾਈਦਾ ਭਜਨੋਂ ਤੂੰ ਵੀ ਨਾਲ ਚੱਲਿਆ ਕਰ ਉਹ ਉਹਨਾਂ ਦੇ ਬੈਗ ਵਿਚਾਰੀ ਚੁੱਕ ਲੈਂਦੀ ਸੀ ਪਰਸ ਫੜ ਲੈਣਾ ਜਦੋਂ ਉੱਥੋਂ ਸਮਾਪਤੀ ਕਰਕੇ ਆਉਣੀ ਤਾਂ ਝੋਲਾ ਉਹਦੇ ਕੋਲ ਫੜਾ ਦੇਣਾ ਪ੍ਰਸ਼ਾਦਿਆਂ ਵਾਲਾ ਇਦਾਂ ਸਾਧ ਸੰਗਤ ਤੋਂ ਨੌਕਰਾਨੀ ਵਿਚਾਰੀ 23 ਸਾਲਾਂ ਤੋਂ ਆ ਰਹੀ ਸੀ ਆਪਣੀਆਂ ਸਰਦਾਰਨੀਆਂ ਦੇ ਨਾਲ ਉਹਨੇ ਕਈ ਸਾਲਾਂ ਤੋਂ ਆਣਾ ਉਹਨਾਂ ਦੇ ਪਰਸ ਭੈਗ ਚੁੱਕ ਲੈਣੇ ਰੋਟੀਆਂ ਵਾਲੇ ਖੀਰ ਵਾਲੇ ਉਹ ਡੱਲੂ ਪਕੜ ਲੈਣੇ ਦੁੱਧ ਵਾਲੇ ਉਹ ਨੌਕਰ ਜੂ ਰੱਖੀ ਹੋਈ ਸੀ ਕਈਆਂ ਸਾਲਾਂ ਬਾਅਦ ਉਹਦੀ ਤਕਦੀਰ ਬਦਲ ਗਈ ਰੋਜ਼ ਸੰਗਤ ਵਿੱਚ ਆਉਣ ਨਾਲ ਆਉਂਦੀ ਏਸੇ ਲਈ ਸੀ ਸਰਦਾਰਾਂ ਦੇ ਘਰੋਂ ਮੈਨੂੰ ਚੰਗਾ ਖਾਣ ਨੂੰ ਮਿਲ ਜਾਂਦਾ ਹੈ ਪੁਰਾਣੇ ਸੂਟ ਸਰਦਾਰਨੀਆਂ ਮੈਨੂੰ ਪਹਿਨਣ ਨੂੰ ਦੇ ਦਿੰਦੀਆਂ ਨੇ ਮੇਰੇ ਬੱਚੇ ਧੀਆਂ ਨੋਹਾ ਉਪਾਲਨੀ ਨਾਲੇ ਪੈਸੇ ਮਿਲ ਜਾਂਦੇ ਆਉਂਦੀ ਤਾਂ ਵਿਚਾਰੀ ਇਸ ਕਰਕੇ ਸੀ ਪਰ ਆਉਂਦੀ ਤਾਂ ਗੁਰੂ ਦੇ ਦਰ ਤੇ ਸੀ ਨਾ ਭੰਡੇ ਤਾਂ ਸੰਗਤ ਹੀ ਮਾਜ ਰਹੀ ਸੀ ਐਤਵਾਰ ਦੀ ਐਤਵਾਰ ਵਰਤਨ ਸੰਗਤ ਦੇ ਮੰਦਰੇ ਸੇਵਾ ਕਰਨੀ ਤੇ ਸਾਥ ਸੰਗਤ ਜਿਹੜੀਆਂ ਉਹ ਅਮੀਰ ਮਈਆਂ ਹੁੰਦੀਆਂ ਸੀ ਉਹਨਾਂ ਦੀ ਧਾਲ ਵਾਲੇ ਬਰਤਨ ਕਿੱਥੋਂ ਮਾਜਣੇ ਸੂਟਾਂ ਤੇ ਪਹਿ ਜਾਣਗੇ ਤੇ ਜਿਹੜੀ ਹੁਣ ਹੈ ਵਿਚਾਰੀ ਗਰੀਬ ਉਹਦਾ ਕੰਮ ਹੀ ਭਾਡੇ ਮੰਨਣਾ ਉਹਨੇ ਬੜਾ ਚਿਤ ਲਾ ਕੇ ਸੇਵਾ ਕਰਨੀ ਪੰਜ 6 ਸਾਲ ਉਹ ਸਰਦਾਰਾਂ ਦੇ ਨਾਲ ਸਰਦਾਰਨੀਆਂ ਨਾਲ ਆਉਂਦੀ ਰਹੀ ਤਕਦੀਰ ਬਦਲ ਗਈ ਅੱਜ ਜਦੋਂ ਉਹ ਮਾਈ ਭਰਤਨ ਮਾਂਇ ਕੇ ਸਮਾਪਤੀ ਹੋਈ دیਵਾਨ ਦੀ ਚੱਲਣੀ ਸੀ ਤੇ ਉਧਰੋਂ ਮਹਾਂਪੁਰਸ਼ ਆ ਗਏ ਉਹਦੇ ਮਨ 'ਚ ਵੀ ਫੁਰਨਾ ਆ ਗਿਆ ਕਹਿਨੀ ਜੇ ਐਡੇ ਐਡੇ ਮੇਰੇ ਸਰਦਾਰ ਇਹਨਾਂ ਦੇ ਚਰਨਾਂ ਝੁਕਦੇ ਨੇ ਮੈਂ ਆਪਣੇ ਸਰਦਾਰਾਂ ਦੇ ਘਰ ਸੇਵਾ ਕਰਨੀ ਹੈ ਬਰਤਨ ਮਾਹਣੀਏ ਕੱਪੜੇ ਧੋਣੀਆਂ ਮੈਨੂੰ ਪੈਸੇ ਮਿਲਦੇ ਨੇ ਪੁਰਾਣੇ ਕੱਪੜੇ ਸਰਦਾਰਨੀਆਂ ਪਹਿਨਣ ਨੂੰ ਦੇ ਦਿੰਦੀਆਂ ਨੇ ਤੇ ਮੇਰੇ ਸਰਦਾਰ ਸਰਦਾਰਨੀਆਂ ਇਹਨਾਂ ਮਹਾਂਪੁਰਸ਼ਾਂ ਕੋਲ ਸੇਵਾ ਕਰਦੇ ਹੋਵੇ ਨਾ ਮੈਂ ਵੀ ਇਹਨਾਂ ਕੋਲ ਅਰਦਾਸ ਕਰਕੇ ਵੇਖਾਂ ਹੱਥ ਜੋੜ ਕੇ ਉਹ ਵੀ ਅੱਗੇ ਹੋ ਗਈ ਤਾਂ ਮਹਾਂਪੁਰਖ ਕਹਿੰਦੇ ਹਾਂ ਬੀਬਾ ਤੂੰ ਦੱਸ ਕਹਿੰਦੇ ਬੀਬੀ ਤੋਂ ਦੱਸ ਕਹਿੰਦੇ ਜੀ ਘਰ 'ਚ ਗਰੀਬੀ ਬਹੁਤ ਐ ਘਰ 'ਚ ਗਰੀਬੀ ਬਹੁਤ ਐ ਸਾਰੀ ਉਮਰ ਭੰਡੇ ਮਾਜਦੇ ਲੰਘ ਗਈ ਐ ਸਾਰੀ ਉਮਰ ਕੱਪੜੇ ਧੋਂਦੇ ਲੰਘ ਗਈ ਐ ਘਰ ਵਿੱਚ ਗਰੀਬੀ ਬਹੁਤ ਐ ਸਾਡੇ ਤਾਂ ਘਰ ਗਲੀ ਵੱਲ ਦੇ ਪਾਸੇ ਕੋਈ ਚੀਜ਼ਾਂ ਵੇਚਣ ਵਾਲਾ ਭਾਈ ਵੀ ਨਹੀਂ ਹੁੰਦਾ ਕਹਿੰਦੇ ਕਿਹੜਾ ਲੈਣਾ ਇਹ ਤਾਂ ਲੋਕਾਂ ਦੇ ਪੁਰਾਣੇ ਪਾਉਂਦੇ ਨੇ ਕਹਿੰਦੇ ਜੀ ਧੋਲੇ ਆ ਗਏ ਨਹੀਂ ਜਿਨ੍ਹਾਂ ਦੇ ਘਰ ਕੰਮ ਕਰਦੇ ਉਹਨਾਂ ਦੇ ਸੋਟ ਹੰਡਾਉਂਦੇ ਆਂ ਬੁੱਢੀ ਹੋ ਗਈ ਐ ਕਦੇ ਆਪ ਖਰੀਦ ਕੇ ਨਹੀਂ ਵੇਖਿਆ ਨਾਲੇ ਰੋਪੇ ਤੇ ਮਹਾਪੁਰਸ਼ ਨੇ ਐਸੀ ਤਕਦੀਰ ਬਦਲ ਦਿੱਤੀ ਉਸ ਦਿਨ ਖੜਿਆ ਖਲੋਦਿਆ ਉਹ ਮਹਾਪੁਰਸ਼ਾਂ ਕਿਹਾ ਕਹਿੰਦੇ ਆਪਣੇ ਸੇਵਾਦਾਰ ਨੂੰ ਕਹਿੰਦੇ ਮੱਖਣ ਉਹ ਕੁੱਤਾ ਚੁੱਕ ਕੇ ਲਿਆ ਨਿਕਲ ਜਾ ਕੁੱਤਾ ਸੀ ਬਿਲਕੁਲ ਛੋਟਾ ਜਿਹਾ ਤੋ ਮਾਈ ਨੂੰ ਕੁੱਤਾ ਦੇ ਦਿੱਤਾ ਕਹਿੰਦੇ ਇਹਨੂੰ ਲੈ ਜਾ ਰੋਟੀ ਪਾਇਆ ਕਰ ਘਰ ਕਹਿੰਦੇ ਹੱਪ ਤੋਂ ਗੁਰੂ ਨਾਨਕ ਨੇ ਤਕਦੀਰ ਬਦਲ ਦੇਣੀ ਆਪੇ ਗੁਰੂ ਨਾਨਕ ਨੇ ਭਲੀ ਸਾਧ ਸੰਗਤ ਤੋਂ ਮਹੀਂ ਇਮਾਨਦਾਰੀ ਨਾਲ ਛੋਟਾ ਜਿਹਾ ਕੁੱਤਾ ਲੈ ਗਈ ਉਹਨੇ ਘਰਦਿਆਂ ਨੂੰ ਕਹਿੰਨ ਰੋਟੀ ਪਾਉ ਨਿੱਕੇ ਜਿਹੇ ਕੁੱਤੇ ਨੂੰ ਦੁੱਧ ਰੋਟੀ ਪਾਉਂਦੇ ਰਹੇ ਦੋ ਅਕਸਾਲਾਂ ਬਾਅਦ ਉਹਦੇ ਬੇਟੇ ਦਾ ਕਿਸੇ ਰਿਸ਼ਤੇਦਾਰੀ ਚੋਂ ਬੰਦੇ ਨੇ ਕਿਹਾ ਦੁਬਈ ਦਾ ਕੰਮ ਖੁੱਲਿਆ ਹੈ ਭੇਜਣਾ ਦੇਈ ਉਹ ਕਹਿੰਦੇ ਪੈਸੇ ਹਨਿਉਂ ਕਹਿੰਦੇ ਪੈਸੇ ਅਸੀਂ ਲਾ ਦਾਂਗੇ ਉਹਦਾ ਲੜਕਾ ਦੁਬਈ ਚਲਾ ਗਿਆ ਸਾਤ ਸੰਗਤ ਉੱਥੇ ਜਾ ਕੇ ਚੰਗੇ ਸੱਜਣ ਮਿਲੇ ਟਰਾਲੇ ਦਾ ਉਹਨੇ ਲਾਇਸੈਂਸ ਬਣਾ ਲਿਆ ਟਰਾਲਾ ਚਲਾਉਂਦਾ ਇੱਧਰ ਪੈਸੇ ਐਨੇ ਆਏ ਸੱਤਾਂ ਅੱਠਾਂ ਸਾਲਾਂ ਵਿੱਚ ਕੋਠੀਆਂ ਘੜੀਆਂ ਕਰ ਦਿੱਤੀਆਂ ਹੁਣ ਉਹ ਮਾਈ ਦਾ ਪੁੱਤਰਾ ਵੀ ਆਇਰਲੈਸ ਕਰਕੇ ਕੈਨੇਡਾ ਪਹੁੰਚ ਗਿਆ ਸਾਤ ਸੰਗਤ ਤਕਦੀਰਾਂ ਬਦਲ ਜਾਂਦੀਆਂ ਨੇ ਕੋਈ ਸੇਵਾ ਕਰਕੇ ਵੇਖੇ ਸਰਦਾਰਾਂ ਦੇ ਘਰ ਭਾਂਡੇ ਮੰਜੇ ਕੱਪੜੇ ਧੋਤੇ ਸਾਲਾਂ ਦੇ ਸਾਲ ਲੰਘੇ ਸਬਾਏ ਪੁਰਾਣੇ ਕੱਪੜਿਆਂ ਤੇ ਚੰਦ ਪੈਸਿਆਂ ਤੋਂ ਬਗੈਰ ਕੁਝ ਨਹੀਂ ਮਿਲਿਆ ਉਹ ਸਰਦਾਰਨੀਆਂ ਕਰਕੇ ਕਿਤੇ ਐਤਵਾਰ ਦੀ ਸੰਗਤ ਮਿਲ ਗਈ ਗੁਰੂ ਦੇ ਦਰ ਤੇ ਭਾਂਡੇ ਮੰਝੇ ਤੇ ਅੱਜ ਸਾਰਾ ਕੁਝ ਮਿਲ ਗਿਆ ਸਾਧ ਸੰਗਤ ਹੁਣ ਉਹ ਬਜ਼ੁਰਗ ਤਾਂ ਹੋ ਗਈ ਐ ਪਰ ਮਾਈ ਹੁਣ ਉਹ ਕਾਰ ਵਿੱਚ ਆਉਂਦੀ ਐ ਹੰਸਾਲੀ ਜਦੋਂ ਮੱਥਾ ਟਿਕਣਾ ਕਾਰ ਵਿੱਚ ਆਉਂਦੀ ਹੁਣ ਮੱਥਾ ਟਿਕਣਾ ਜਿਉਂਦੀ ਐ ਕਹਿਣ ਤੋਂ ਭਾਵ ਇਹ ਗੁਰੂ ਦੀ ਨਦਰ ਕਿਰਪਾ ਗੁਰੂ ਦੇ ਦਰ ਤੇ ਕੀਤੀ ਸੇਵਾ ਤਕਦੀਰ ਬਦਲ ਦਿੰਦੀ ਹੈ ਇਸ ਲਈ ਸਤਗੁਰ ਦੇ ਚਰਨਾਂ 'ਚ ਸੇਵਾ ਕਰੋ ਇਹ ਜੀਵਨ ਜਨਮ ਲਿਖੇ ਵਿੱਚ ਲੱਗੇ